ਸਵੇਰੇ ਸਾਨੂੰ ਸਾਡੇ ਘਰੇ ਖਬਰ ਆਈ ਆ ਕਿ ਤੁਹਾਡਾ ਮੁੰਡਾ ਭਾਈ ਨਹਿਰ 'ਚ ਛਾਲ ਮਾਰ ਗਿਆ, ਲੇਕਿਨ ਸਾਨੂੰ ਉਮੀਦ ਆ ਛਾਲ ਨਹੀਂ ਮਾਰੀ ਜੀ ਉਹਨੇ, ਉਹਨੂੰ ਇਹਨਾਂ ਨੇ ਧੱਕਾ ਮਾਰਿਆ। ਇਹਨਾਂ ਨੇ ਜਿਹੜੇ ਇਹਦੇ ਨਾਲ ਸੀਗੇ ਮੁੰਡੇ ਜੀ, 6 ਬੰਦੇ ਸੀਗੇ ਜੀ ਇਹ।
ਵਰਤ ਗਈ ਤੇ ਅਸੀਂ ਨਹਿਰ ਤੇ ਉਰੇ ਆ ਕੇ ਦੇਖਿਆ ਜੀ, ਕੁਝ ਇੱਕ ਗੱਡੀ ਖੜੀ ਸੀ, ਉਹ ਸਾਧਨ ਖੜੇ ਸੀ।
ਇੱਕ ਨੌਜਵਾਨ ਜਿਸ ਦੀ ਉਮਰ 35 ਸਾਲ ਹੈ, ਉਹ ਆਪਣੇ ਘਰੇ ਕਹਿ ਕੇ ਗਿਆ ਸੀ, ਮੈਂ ਯਾਰਾਂ ਦੋਸਤਾਂ ਨਾਲ ਵਿਆਹ ਤੇ ਚੱਲਿਆ ਹਾਂ। ਅੱਜ ਨਾਭਾ ਸ਼ਹਿਰ ਦੇ ਨੇੜਲੇ ਪੈਂਦੇ ਮਹਿਸ ਪਿੰਡ ਅਤੇ ਉੱਥੋਂ ਦੀ ਨਹਿਰ ਉੱਪਰ ਇੱਕ ਨੌਜਵਾਨ ਦਾ ਮੋਟਰਸਾਈਕਲ ਅਤੇ ਉਸਦੇ ਬੂਟ ਕੱਪੜੇ ਪੁਲ ਦੇ ਉੱਪਰ ਪਏ ਸੀ। ਉਸਦੇ ਯਾਰਾਂ ਦੋਸਤਾਂ ਵੱਲੋਂ ਉਸਦੇ ਘਰੇ ਸੁਨੇਹਾ ਲਾਇਆ ਗਿਆ ਕਿ ਤੁਹਾਡਾ ਮੁੰਡਾ ਨਹਿਰ 'ਚ ਡੁੱਬ ਗਿਆ। ਉਸਦਾ ਸਾਰਾ ਪਰਿਵਾਰ ਉਸ ਨੂੰ ਲੱਭਣ ਦੇ ਲਈ ਮੌਕੇ ਤੇ ਪਹੁੰਚਦਾ ਹੈ ਅਤੇ ਮੌਕੇ ਤੇ ਥਾਣਾ ਸਦਰ ਨਾਭਾ ਦੀ ਪੁਲਿਸ ਵੀ ਪਹੁੰਚਦੀ ਹੈ। ਉਹਨਾਂ ਵੱਲੋਂ ਉਸ ਨੌਜਵਾਨ ਦੀ ਭਾਲ ਕੀਤੀ ਜਾਂਦੀ ਹੈ। SHO Sukhdev Singh ਨੇ ਕਿਹਾ ਕਿ ਮੌਕੇ ਤੇ ਪਹੁੰਚੇ ਹਾਂ, ਜੋ ਵੀ ਇਸ ਨੌਜਵਾਨ ਦੇ ਪਰਿਵਾਰ ਵੱਲੋਂ ਬਿਆਨ ਦਿੱਤੇ ਜਾਣਗੇ ਉਸ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ।
ਉਹਨੂੰ ਜੀ
ਤੁਹਾਨੂੰ ਕੀ ਗੱਲ ਹੋਈ ਅੱਜ ਉਰੇ?
ਗੱਲ ਇਹ ਹੈ ਵੀਰ ਜੀ, ਸਾਡਾ ਮੁੰਡਾ ਰਾਤ ਨੂੰ ਇਹਨਾਂ ਦੇ ਨਾਲ ਵਿਆਹ ਤੇ ਗਿਆ ਸੀਗਾ ਜੀ। ਵਿਆਹ ਤੋਂ ਗਿਆ, ਰਾਤ ਨੂੰ ਘਰ ਵਾਲੀ ਨੂੰ ਫੋਨ ਆਇਆ ਕਿ ਭਾਈ ਮੈਂ ਅਜੇ ਵਿਆਹ 'ਚ ਸਵੇਰੇ ਆਉਂਗਾ। ਸਵੇਰੇ ਸਾਨੂੰ ਸਾਡੇ ਘਰੇ ਖਬਰ ਆਈ ਆ ਕਿ ਤੁਹਾਡਾ ਮੁੰਡਾ ਭਾਈ ਨਹਿਰ 'ਚ ਛਾਲ ਮਾਰ ਗਿਆ, ਲੇਕਿਨ ਸਾਨੂੰ ਉਮੀਦ ਆ ਛਾਲ ਨਹੀਂ ਮਾਰੀ ਜੀ ਉਹਨੇ, ਉਹਨੂੰ ਇਹਨਾਂ ਨੇ ਧੱਕਾ ਮਾਰਿਆ।
ਇਹਨਾਂ ਨੇ?
ਇਹਨਾਂ ਨੇ ਜਿਹੜੇ ਇਹਦੇ ਨਾਲ ਸੀਗੇ ਮੁੰਡੇ ਜੀ, 6 ਬੰਦੇ ਸੀਗੇ ਜੀ ਇਹ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੁੰਡਾ ਤੁਹਾਡਾ ਉਰੇ ਆਇਆ?
ਇਹ ਸਾਨੂੰ ਖਬਰ ਦੇਣ ਗਏ ਨੇ ਜੀ ਘਰੇ ਕਿ ਤੁਹਾਡਾ ਮੁੰਡਾ ਉੱਥੋਂ ਨਹਿਰ 'ਚੋਂ ਛਾਲ ਮਾਰ ਗਿਆ। ਜਦ ਅਸੀਂ ਉਰੇ ਆਏ, ਉਰੇ ਤੋਂ ਇਹ ਭੱਜ ਲਏ, ਇਹ ਭੱਜ ਗਏ। ਇਹਦਾ ਭੱਜਣ ਦਾ ਮਤਲਬ ਇਹ ਬਣਦਾ, ਇਹਨਾਂ ਭੱਜਣ ਦਾ ਮਤਲਬ ਇਹ ਬਣਦਾ ਇਹ ਗੁਨਾਹਗਾਰ ਨੇ। ਭੱਜਣਾ ਨਹੀਂ ਸੀ, ਸਾਡੇ ਨਾਲ ਬੈਠ ਕੇ ਸਾਨੂੰ ਜਿਵੇਂ ਅਸੀਂ ਲੱਭ ਰਹੇ ਸਾਡੇ ਨਾਲ ਲੱਭਾਉਂਦੇ, ਸਾਰਾ ਕੁਝ ਕਰਾਉਂਦੇ ਤਾਂ ਅਸੀਂ ਸੋਚਦੇ ਵੀ ਠੀਕ ਨੇ, ਲੇਕਿਨ ਜੇ ਭੱਜੇ ਤਾਂ ਗੁਨਾਹਗਾਰ ਨੇ ਇਹ। ਇਹਨਾਂ ਦੇ ਖਿੱਚ ਕੇ ਕਾਰਵਾਈ ਕਰੀ ਜਾਵੇ, ਇਹਨਾਂ ਨੂੰ ਫੜ ਕੇ ਥਾਣੇ 'ਚ ਲਿਆ ਕੇ ਪੁੱਛਤਾਛ ਕਰੀ ਜਾਵੇ ਚੰਗੀ ਤਰ੍ਹਾਂ।
ਇਹ ਕਿੱਥੇ ਦਾ ਰਹਿਣ ਵਾਲਾ ਸੀਗਾ ਮੁੰਡਾ ਜੀ?
ਇਹ ਮੈਸਗੇਟ ਰਾਮਨਗਰ ਪੂਰਬੀਆ ਬਸਤੀ ਦਾ ਸੀਗਾ ਜੀ, 11 ਨੰਬਰ ਵਾਰਡ ਦਾ।
ਤੇ ਮੱਕੀ ਜਿਹੜੇ ਉਰੇ ਗੱਡੀ ਖੜੀ ਹੈ, ਗੱਡੀ ਕਿਹਦੀ ਹੈ ਉਹ?
ਇਹ ਗੱਡੀ ਇਹਨਾਂ ਦੇ ਠੇਕੇਦਾਰ ਦੇ ਜੀ, ਪਾਲ ਦੀ। ਉਹ ਠੇਕੇਦਾਰ ਨਾਲ ਸੀਗਾ ਇਹਨਾਂ ਦੇ, ਇਹਨਾਂ ਨੇ ਮਿਲ ਕੇ ਕੋਈ ਕੁਛ ਕਰਿਆ, ਇਹਨਾਂ ਨੇ ਨਹੀਂ ਸਾਨੂੰ ਦੱਸਦੇ ਸਾਰਾ ਕੁਛ ਤਾਂ ਫਿਰ ਠੀਕ ਰਹਿੰਦਾ। ਇਹਨਾਂ ਨੇ ਮਿਲ ਕੇ ਕੁਛ ਕਰਿਆ ਉਹਨਾਂ ਨਾਲ।
ਹੁਣ ਤੁਸੀਂ ਨਹਿਰ 'ਚ ਲੱਭੇ ਵੇ, ਕੋਈ ਪਤਾ ਲੱਗਿਆ ਕੁਛ?
ਅਸੀਂ ਬਥੇਰੀ ਕੋਸ਼ਿਸ਼ ਕਰੀ, ਸਾਨੂੰ ਮਿਲਿਆ ਨਹੀਂ ਜੀ ਕੁਛ ਵੀ।
ਕੋਈ ਪ੍ਰਸ਼ਾਸਨ ਪੁਲਿਸ ਮੌਕੇ ਤੇ ਪਹੁੰਚੀ ਹੈ?
ਅਸੀਂ police ਵਾਲਿਆਂ ਨੂੰ ਕਿਹਾ ਕਿ ਗੋਤਾਖੋਰ ਬੁਲਾ ਕੇ ਸਾਡੇ ਲਾਸ਼ ਸਾਨੂੰ ਲੱਭ ਕੇ ਦਿੱਤੀ ਜਾਵੇ, ਫਿਰ ਅਸੀਂ ਉਹਦੀ ਡਾਕਟਰੀ ਮੁਆਇਨਾ ਜੋ ਵੀ ਆ ਪੋਸਟਮਾਰਟਮ ਵਗੈਰਾ ਕਰਾ ਕੇ ਸਾਨੂੰ ਪਤਾ ਲੱਗੇ ਕੀ ਹਾਂ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਬੰਦਿਆਂ ਤੇ, ਜਿਹੜੇ ਬੰਦਿਆਂ ਤੇ ਖਿੱਚ ਕੇ ਕਾਰਵਾਈ ਕਰੀ ਜਾਵੇ।
ਜਿਹੜੀ ਬਣਦੀ ਕਾਰਵਾਈ ਉਹਨਾਂ ਤੇ ਕੀਤੀ।
ਸਰ ਜੀ, ਇਹੀ ਬੇਨਤੀ ਹੈ ਤੁਹਾਡੇ ਨਾਲ ਸਾਡੀ।
ਮਹਿੰਦਰ ਕੁਮਾਰ ਆ ਜੀ ਨਾਮ।
ਕੀ ਗੱਲ ਹੋਈ ਹੈ ਜੀ?
ਸਰ, ਸਾਡੇ ਘਰ ਦੇ ਸਾਹਮਣੇ ਮੁੰਡਾ ਰਹਿੰਦਾ ਸੀ ਰਵੀ, ਤੇ ਸਾਨੂੰ ਘਰੇ ਅੱਜ ਰੋਟੀ ਖਾਣ ਆਏ ਸੀਗੇ ਤੇ ਜਦੋਂ ਸਾਨੂੰ ਲੱਗਿਆ ਕਿ ਹਾਦਸਾ ਹੋ ਗਿਆ, ਕਿ ਘਟਨਾ ਵਰਤ ਗਈ, ਤੇ ਅਸੀਂ ਨਹਿਰ ਤੇ ਉਰੇ ਆ ਕੇ ਦੇਖਿਆ ਜੀ ਕੁਝ ਇੱਕ ਗੱਡੀ ਖੜੀ ਸੀ ਠੀਕ ਦੀ ਸੀ, ਉਹ ਸਾਧਨ ਖੜੇ ਸੀ, ਬਾਕੀ ਬੰਦੇ ਉਰੇ ਤੋਂ ਭੱਜ ਗਏ, ਉਰੇ ਦੇ ਨਾਲ ਸੀਗੇ। ਤੇ ਉਰੇ ਮਤਲਬ ਸਾਰਾ ਲੱਗਿਆ ਵੀ ਰਵੀ ਦੀ ਉਰੇ ਡੈਥ ਹੋ ਚੁੱਕੀ ਹੈ, ਵਜੇ ਤੱਕ ਮਿਲੀ।
ਮਤਲਬ ਜੇ ਕੋਈ ਪਤਾ ਨਹੀਂ ਲੱਗ ਰਿਹਾ।
ਕੋਈ ਲੱਗ ਰਿਹਾ ਜੀ ਕਿ ਹਾਦਸਾ ਵਾਪਰਿਆ ਕਿ ਕੀ ਕਾਰਨ ਹੈ।
police ਪਹੁੰਚੇ ਮੌਕੇ ਤੇ ਇਹਨਾਂ ਦੇ?
ਪਰ ਬਾਕੀ police SHO ਸਾਹਿਬ ਪਹੁੰਚੇ ਨੇ ਜੀ ਤੇ ਇਹਨਾਂ ਦੇ ਮੁਲਾਜ਼ਮ ਨਾਲ ਨੇ, 112 ਨੰਬਰ ਗੱਡੀ ਵੀ ਇਹਨਾਂ ਦੇ ਨਾਲ, ਤੇ ਇਹ ਪੜਤਾਲ ਕਰ ਰਹੇ ਨੇ ਜੀ। ਤੇ ਗੱਡੀਆਂ ਜੋ ਸਾਧਨ ਸੀ ਉਹਨਾਂ ਦੇ ਉਹ ਥਾਣੇ ਲਿਜਾਏ ਗਏ ਨੇ। ਬਣਦੀ ਕਾਰਵਾਈ ਇਹ ਰੇਡਾਂ ਰੂਡਾਂ ਕਰਨਗੇ ਜੀ ਉਹਨਾਂ ਦੇ ਬੰਦਿਆਂ ਦੇ, ਜਦੋਂ ਪੂਰਾ ਪਤਾ ਲੱਗ ਜੂ ਕਿੱਥੇ ਰਹਿੰਦੇ ਨੇ, ਕਿ ਉਹਨਾਂ ਦੀ ਰਿਹਾਇਸ਼ ਹੈ, ਕੌਣ।
ਇਹ ਜਿਹੜਾ ਅੱਜ ਤੁਸੀਂ ਨਹਿਰ ਤੇ ਆਏ ਹੋ,
मेरे घर वाला
ਕੋਈ ਪਤਾ
फोन सवेरे वो बने थे मेरे पे दे हंसने के लिए।
ਇਹ ਬੰਦੇ ਕਿਹੜੇ ਨੇ ਕੋਈ?
हाँ, अपने काम करते हैं मेरे घर के।
ਪੁਰਾਣੀ ਦੁਸ਼ਮਣੀ ਹੈ?
नहीं, शादी में गए, शादी में से फिर से फोन पे दिएगी तो क्या कहते हैं, फिर आए थे बात बताने के लिए।
ਤੇ ਨਾਮ ਹੀ ਕਰ ਵਾਲੇ ਰਵੀ, ਰਹਿਣ ਵਾਲੇ ਹੋ?
भी। मैं।
ਸੁਰਜੀਤ ਰਾਮ ਜੀ।
ਵੀਰ, ਕੀ ਗੱਲ ਹੋਈ ਹੈ ਜੀ?
ਅਸੀਂ ਨਾਭੇ ਨੂੰ ਜਾ ਰਹੇ ਸੀ ਤਾਂ ਦੇਖੇ ਸੀ ਇਕੱਠ ਜਿਹਾ ਕਾਫੀ ਹੋਇਆ ਸੀ ਤੇ ਦੇਖਿਆ ਤਾਂ ਉਰੇ ਕਹਿ ਰਹੇ ਮਤਲਬ ਵੀ ਕੋਈ ਮੁੰਡਾ ਡੁੱਬ ਗਿਆ ਤੇ ਬਾਕੀ ਗੱਲਾਂ ਹੋ ਲੱਗ ਰਹੇ ਨੇ ਵੀ ਕਤਲ ਵਗੈਰਾ ਹੋਇਆ। ਬਾਕੀ police ਤੇ ਆਈ ਤੇ ਪਤਾ ਲੱਗ ਜੂ ਵੀ ਕੀ ਹੋਇਆ। ਹਾਲੇ ਤਾਂ ਅਸੀਂ ਜਾ ਰਹੇ ਸੀ ਨਾਭੇ ਨੂੰ।
ਮਤਲਬ ਤੁਸੀਂ ਦੇਖ ਕੇ ਖੜ ਗਏ ਜੀ?
ਹਾਂ, ਦੇਖ ਕੇ ਬਸ।
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੈਂ ਇਸ ਪੁਲ ਦੇ ਕੋਲੇ ਕਿਸੇ ਰਵੀ ਨਾਂ ਦੇ ਮੁੰਡੇ ਨੇ ਕੋਈ ਕਹਿੰਦੇ ਵੀ ਭਾਖੜਾ ਨਹਿਰ 'ਚ ਛਾਲ ਮਾਰੀ ਹੈ, ਡਿੱਗਿਆ, ਤੇ ਉਹਦੇ ਵਾਰਸਾਂ ਨੇ ਅੱਜ ਉਹ ਕੀਤਾ। ਬਾਕੀ ਦੇਖਦੇ ਹਾਂ, ਅਸੀਂ ਮੌਕੇ ਤੇ ਪਹੁੰਚੇ ਹਾਂ ਜੀ, ਜੋ ਕੁਝ ਕਹਿਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਤੇ ਅਜੇ ਤੱਕ ਪਤਾ ਨਹੀਂ ਲੱਗਿਆ ਵੀ ਕੀ ਗੱਲ
ਨਹੀਂ ਜੀ, ਜਸਟ ਪਹੁੰਚੇ ਹਾਂ ਜੀ, ਜੇ ਤੁਹਾਡੇ ਹੁਣੇ, ਹਾਂ, 2 ਮਿੰਟ ਹੋਏ ਪਹੁੰਚੇ ਹਾਂ ਜੀ। Thank you.